ਚਲੋ ਜੀ, ਇੱਕ ਦਿਨ ਮੈਂ ਅੱਕੇ ਹੋਏ ਨੇ ਕਹਿ ਤਾ ਵੀ ਜਦੋਂ ਇਹਨੇ ਕਿਹਾ ਵੀ ਆਹ ਵੀ ਨਹੀਂ ਪਸੰਦ, ਆਹ ਵੀ ਨਹੀਂ ਪਸੰਦ, ਮੈਂ ਕਿਹਾ ਬਾਹਲੀ ਗੱਲ, ਫਿਰ ਮੇਰੇ ਨਾਲ ਵਿਆਹ ਕਰਾ ਲਾ। ਕਹਿੰਦੀ ਇਹ ਤਾਂ ਓਕੇ, ਕਹਿੰਦੀ ਕੋਈ ਪ੍ਰੋਬਲਮ ਹੀ ਨਹੀਂ।
ਹੂੰ।
ਮੈਂ ਡਰ ਗਿਆ, ਮੈਂ ਕਿਹਾ ਵੀ ਇਹ ਤਾਂ ਗੱਲ ਗਲਤ ਹੋ ਗਈ, ਵੀ ਇਹਨੂੰ ਐਂ ਲੱਗਿਆ ਵੀ ਕੋਈ ਹੋਰ ਆਪਸ਼ਨ ਨਹੀਂ ਲੱਭੀ ਤੇ ਮੈਂ ਆਪਦੀ ਚਾਦਰ ਪਾ ਲਈ ਇਹਦੇ ਤੇ।
ਹੂੰ।
ਮੈਨੂੰ ਅਗਲੇ ਦਿਨ ਲੱਗਿਆ, ਮੈਂ ਕਿਹਾ ਨਹੀਂ ਯਾਰ ਵੀ ਇਹ ਨੈਤਿਕ ਤੌਰ ਤੇ ਗੱਲ ਠੀਕ ਨਹੀਂ ਹੈਗੀ।
ਹਾਂਜੀ।
ਤੇ ਮੈਂ ਅਗਲੇ ਦਿਨ ਕਿਹਾ ਵੀ ਨਹੀਂ, ਮੈਂ ਐਵੇਂ ਕਹਿ ਬੈਠਾ। ਕਹਿੰਦੀ ਚੱਲ ਕੋਈ ਗੱਲ ਨਹੀਂ, ਕਹਿ ਬੈਠਾ।
ਹੂੰ।
ਵੀ ਚੱਲ ਕੋਈ ਨੀ, ਠੀਕ ਹੈ।
ਮੈਨੂੰ ਗੁੱਸਾ ਚੜ੍ਹ ਗਿਆ, ਮੈਂ ਕਿਹਾ ਆਹ ਕੀ ਗੱਲ ਹੋਈ ਬਈ, ਵੀ ਮਾੜਾ ਮੋਟਾ ਜੇ ਇਹਦੇ ਅੰਦਰ ਫੀਲਿੰਗ ਹੈ ਤਾਂ ਦੱਸੇ।
ਹੂੰ।
2-4 ਦਿਨ ਬਾਅਦ ਮੈਨੂੰ ਫੇਰ ਲੱਗਿਆ, ਮੈਂ ਕਿਹਾ ਵੀ ਨਹੀਂ, ਆਪਾਂ ਦੁਬਾਰਾ ਸੋਚ ਸਕਦੇ ਹਾਂ। ਕਹਿੰਦੀ ਹਾਂ ਸੋਚ ਸਕਦੇ ਹਾਂ।
ਹੂੰ।
ਮੈਂ ਆਪਣੇ ਮਿੱਤਰ ਨੂੰ ਪੁੱਛਿਆ, ਮੈਂ ਕਿਹਾ ਯਾਰ ਗੱਲ ਇਹ ਹੈ ਵੀ ਗੱਲ ਇੱਥੇ ਜੇ ਪਹੁੰਚ ਗਈ, ਨਵਦੀਪ ਹੈ ਸਾਡਾ ਮਿੱਤਰ, ਕਹਿੰਦਾ ਯਾਰ ਦਰਅਸਲ ਗੱਲ ਇਹ ਹੈ ਵੀ ਕੁੜੀ ਵੱਲੋਂ ਤੈਨੂੰ ਹਾਂ ਹੈ, ਤੂੰ ਦੱਸ ਵੀ ਕਿਵੇਂ ਕਰਨਾ।
ਹੂੰ।
ਚਲੋ ਜੀ, ਮੈਂ ਆਪਣੇ ਉਸਤਾਦ ਨਾਲ ਗੱਲ ਕੀਤੀ, ਗੁਰਚਰਨ ਬਾਈ ਕਹਿੰਦਾ ਵੀ ਤੁਸੀਂ 1 ਸਾਲ ਦਾ ਸਮਾਂ ਲੈ ਲਓ, ਵੀ ਕਈ ਵਾਰੀ ਭਾਵੁਕਤਾ ਜੀ ਹੁੰਦੀ ਹੈ, ਬਾਅਦ ਚ ਨਾ ਦੇਖਿਓ ਕਿਤੇ ਐਵੇਂ ਘਰੇ ਮੁੜ ਕੇ ਭਾਂਡੇ ਜੇ।
ਹਾਂ, ਵੀ ਫੈਸਲਾ ਕਿਤੇ ਲੱਗੇ ਬਾਅਦ ਚੋਂ ਗ਼ਲਤ ਹੋ ਗਿਆ ਹੈ।
ਹੂੰ ਹੂੰ।
ਤੇ ਅਸੀਂ ਚਲੋ ਜੀ, ਇਹਨੇ ਆਪਣੇ ਡੈਡੀ ਨਾਲ ਗੱਲ ਜਦੋਂ ਕੀਤੀ, ਜਿਹੜੀ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਉਹ ਇਹ ਲੱਗੀ ਵੀ ਉਹ ਕਹਿੰਦੇ ਉਹਨੇ ਇਹਨੂੰ ਬਿਠਾ ਕੇ ਪੁੱਛਿਆ ਵੀ ਕੀ, ਉਹਨਾਂ ਨੇ ਇਹ ਨਹੀਂ ਪੁੱਛਿਆ ਕੀ ਕਰਦਾ,
ਹਾਂ।
ਕਹਿੰਦੇ ਵੀ ਐਂ ਕਰਕੇ ਕੀ ਹੈ, ਕਹਿੰਦੇ ਵੀ ਐਂ ਕਰਕੇ ਮੈਨੂੰ ਮੁੰਡਾ ਪਸੰਦ ਹੈ, ਥੀਏਟਰ ਕਰਦਾ। ਉਹ ਕਹਿੰਦੇ ਤੂੰ ਕੀ ਕਰਨਾ ਚਾਹੁੰਦੀ? ਕਹਿੰਦੇ ਮੈਨੂੰ ਮਤਲਬ ਬੇਸਿਕਲੀ ਮੇਰੀ ਲਾਈਫ ਇਹੀ ਪਸੰਦ ਹੈ ਵੀ ਨੌਕਰੀ ਤਾਂ ਮੈਂ ਕਰ ਹੀ ਲਊਂਗੀ, ਬੈਂਕ 'ਚ ਨੌਕਰੀ ਨੂੰ ਉਹਨਾਂ ਦਿਨਾਂ 'ਚ ਮਿਲ ਗਈ ਸੀ।
ਹਾਂਜੀ।
ਕਹਿੰਦੇ ਠੀਕ ਹੈ। ਤੇ ਇੱਕ ਘਟਨਾ ਬੜੀ ਇੰਟਰਸਟਿੰਗ ਹੈ, ਇਹਨਾਂ ਦੇ ਦਾਦਾ ਜੀ ਚਲੋ ਹੁਣ ਦੁਨੀਆ 'ਚ ਹੈ ਨਹੀਂ ਕਿ ਉਹ ਵੈਦ ਨੇ, ਤੇ ਉਹ ਇੰਟਰਫੇਅਰ ਨਹੀਂ ਕਰਦੇ, ਮਤਲਬ ਬੜੇ ਗੁਰਮੁਖ ਬੰਦੇ, ਆਪਦੀ ਗੁਰਬਾਣੀ ਪੜ੍ਹਨੀ ਤੇ ਲੋਕਾਂ ਨੂੰ ਦਵਾਈਆਂ, ਜਿਹੜਾ ਉਹਨਾਂ ਦਾ ਮੇਨ ਵੈਦਗੀ ਦਾ ਕੰਮ ਸੀ।
ਹਾਂ।
ਤੇ ਜਿਹੜੀ ਵੀ ਗੱਲ ਕਰਦਾ ਫੈਮਿਲੀ ਉਹਨਾਂ ਕੋਲ ਜਾਂਦਾ ਸੀ ਵੀ ਮਤਲਬ ਪਾਪਾ ਜੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਦੱਸੋ ਵੀ ਐਂ ਕਰਕੇ ਮੁੰਡਾ ਦੇਖਿਆ, ਕਹਿੰਦੇ ਮੁੰਡੇ ਨਾਲ ਮਿਲਾ ਦਿਓ।
ਹਾਂ।
ਹੁਣ ਮੈਂ ਸੋਚਿਆ ਵੀ ਠੀਕ ਹੈ ਵੀ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਬੜੇ ਫਰੈਂਡਲੀ ਨੇ, ਵੀ ਐਂ ਗੱਲ ਹੋਊਗੀ, ਮੈਂ ਜਾ ਕੇ ਗੱਲ ਕਰ ਲੂੰਗਾ।
ਹਾਂਜੀ।
ਚਲੋ ਜੀ, ਇਹਨਾਂ ਨੇ ਚਾਹ ਪਾਣੀ ਪਿਆਇਆ, ਮੈਨੂੰ ਬਿਠਾਤਾ ਉਹਨਾਂ ਦੇ ਵੈਦਖਾਨੇ 'ਚ।
ਹਾਂ।
ਹੁਣ ਮੈਂ ਤੇ ਮਤਲਬ ਦਾਦਾ ਜੀ ਬੈਠੇ ਹੋਏ ਆ, ਉਹ ਹੁਣ ਉਹ ਦਵਾਈ ਰਗੜੀ ਜਾਂਦੇ ਆ। ਹੁਣ ਤੁਸੀਂ ਉਹਨੂੰ ਫਿਲਮ ਦੇ ਸੀਨ ਵਾਂਗੂ ਇਮੈਜਿਨ ਕਰੋ ਕਿ ਉਹ ਦਵਾਈ ਰਗੜੀ ਜਾਂਦੀ ਹੈ, ਕਰ ਕਰ ਦੀ ਆਵਾਜ਼ ਆਈ ਜਾਂਦੀ, ਮੈਂ ਚੁੱਪ ਕਰਕੇ ਬੈਠਾ, ਕੋਈ ਗੱਲ ਨਹੀਂ ਕਰ ਰਹੇ।
ਹਾਂ।
1 ਮਿੰਟ, 2 ਮਿੰਟ, 5 ਮਿੰਟ, ਉਹਨਾਂ ਨੇ ਇੱਧਰੋਂ ਪੁੜੀ ਪਾਈ, ਇੱਧਰੋਂ ਪਾਈ, ਬਣਾਈ ਜਾ ਰਹੇ ਹੈ। ਹੁਣ ਉਹ ਆਪਦੀ ਲਗਨ 'ਚ ਲੱਗਿਆ ਤੇ ਮੇਰਾ ਇਮਤਿਹਾਨ ਹੈ ਵੀ ਮੈਂ ਹੁਣ ਐਂ ਜੇ ਕਰਿਆ ਵੀ ਮੈਂ ਡਰੇ ਹੋਏ ਨੇ ਗੱਲ ਕਹੀ, ਮੈਂ ਕਿਹਾ ਜੀ ਤੁਹਾਡੇ ਤੱਕ ਉਹ ਗੱਲ ਆਈ ਹੋਣੀ ਹੈ। ਕੀ ਗੱਲ ਆਈ ਹੋਣੀ ਮੈਨੂੰ ਕਹਿੰਦੇ।
<laughs> ਹਾਂਜੀ।
ਮੈਂ ਹੁਣ ਦੇਖੋ ਆਪਣੇ ਤਾਂ ਬੰਦਾ ਮਾਰਨ ਤੱਕ ਗੱਲ ਜਾਂਦੀ ਹੈ, ਮੈਨੂੰ ਇਹ ਲੱਗਿਆ ਵੀ ਅੱਜ ਕੁੱਟ ਦਾ ਸਮਾਨ ਮੇਰਾ ਬਣਿਆ ਪਿਆ।
ਹਾਂ।
ਹੁਣ ਮੈਂ ਇਹਨਾਂ ਦੇ ਘਰੇ ਗਿਆ ਹੋਇਆ, ਉਹਨਾਂ ਦੇ ਕਮਰੇ 'ਚ ਬੈਠਾ ਹੋਇਆ, ਚੱਲ ਕੇ ਆਇਆ ਤੇ ਮੈਨੂੰ ਇਹ ਲੱਗਿਆ ਵੀ ਅੱਜ ਵੀ ਕਰਨਗੇ ਮੇਰੇ ਨਾਲ ਜਿਹੜੀ ਅੱਜ ਹੋਊਗੀ।
ਹੂੰ। ਹਾਂ।
ਮੈਂ ਕਿਹਾ ਜੀ ਨਹੀਂ, ਉਹ ਵਿਆਹ ਬਾਰੇ ਗੱਲ ਕਰਨੀ ਸੀ। ਕਹਿੰਦਾ ਇਹ ਗੁੱਡਾ ਗੁੱਡੀ ਦਾ ਖੇਲ ਹੈ ਵਿਆਹ ਕਰਨਾ?
ਹਾਂ। ਹਾਂਜੀ।
ਮੈਂ ਕਿਹਾ ਜੀ ਤੁਸੀਂ, ਮੈਂ ਕਿਹਾ ਗੱਲ ਕੀਤੀ ਹੋਣੀ ਆਪਸ 'ਚ। ਕਹਿੰਦਾ ਹਾਂ ਅਸੀਂ ਤਾਂ ਕਰ ਲਈ, ਤੁਸੀਂ ਫੈਸਲਾ ਕਰ ਲਿਆ। ਕਹਿੰਦਾ ਜੀ ਕੱਲ੍ਹ ਨੂੰ ਵੀ ਜਦੋਂ ਘਰ ਦੇ ਦੇਖਦੇ ਹੁੰਦੇ ਆ ਤਾਂ ਘਰਦਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਅਤੇ ਜੇ ਤੁਹਾਡੇ ਦੋਵਾਂ ਦਰਮਿਆਨ ਕੋਈ ਰੌਲਾ ਰੂਲਾ ਪੈ ਗਿਆ ਫਿਰ ਕੌਣ ਜ਼ਿੰਮੇਵਾਰ ਹੈ?
ਹਾਂ। ਹਾਂਜੀ।
ਮੈਂ ਕਿਹਾ ਜੀ ਨਹੀਂ, ਰੌਲਾ ਤਾਂ ਨਹੀਂ ਪੈਂਦਾ ਜੀ, ਅਸੀਂ ਸਮਝ ਲਿਆ ਇੱਕ ਦੂਜੇ ਨੂੰ। ਅੱਛਾ, ਇੰਨੀ ਛੇਤੀ ਸਮਝ ਲਿਆ ਤੁਸੀਂ?
<laughs>
ਬਾਈ 15 ਕੁ ਮਿੰਟ ਉਹਨਾਂ ਨੇ ਮੈਨੂੰ ਬਿਠਾਇਆ, ਮੇਰੀ ਬੱਸ ਕਰਾਤੀ ਉਹਨਾਂ ਨੇ। ਕਹਿੰਦਾ ਕਾਕਾ ਜੀ, ਇਹ ਫੈਸਲੇ ਜੇ ਤੁਸੀਂ ਦੋਵਾਂ ਨੇ ਫੈਸਲਾ ਲਿਆ ਨਾ, ਸੋਚ ਲਓ, ਤੁਹਾਡੇ ਦਰਮਿਆਨ ਕੋਈ ਤੀਜਾ ਨਹੀਂ ਹੈਗਾ ਅਤੇ ਸਾਰੀ ਜ਼ਿੰਦਗੀ ਤੁਹਾਡੇ ਸਿਰ 'ਤੇ ਆ, ਵੀ ਇੱਕ ਵਾਰੀ ਘਰੇ ਜਾ ਕੇ ਵਿਚਾਰ ਕਰ ਲਓ।
ਹਾਂਜੀ। ਹੂੰ।
ਮੈਂ ਉੱਥੋਂ ਉੱਠਿਆ, ਚਾਹ ਤਾਂ ਕਿੱਥੋਂ ਮੇਰੇ ਗਲੇ 'ਚੋਂ ਲੰਘਣੀ ਸੀ। ਜਦੋਂ ਮੈਂ ਚਾਹ ਦਾ ਘੁੱਟ ਭਰਾਂ, ਮੈਨੂੰ ਉਹਦੀ ਆਵਾਜ਼ ਵੀ ਸੁਣੇ ਗਲੇ 'ਚੋਂ ਲੰਘਦੀ ਹੋਈ। ਮੈਂ ਜਗਿਆ ਇਹਨੂੰ ਫੋਨ 'ਤੇ ਲੜ ਪਿਆ, ਮੈਂ ਕਿਹਾ ਵੀ ਮੇਰੇ ਨਾਲ ਆਹ ਕਰਨੀ ਸੀ ਤੁਸੀਂ ਬੁਲਾ ਕੇ।
ਹੂੰ।
ਅਤੇ ਚਲੋ ਜੀ, ਇਹਨਾਂ ਦੇ ਘਰ 'ਚ ਤਾਂ ਆਪਸ 'ਚ ਗੱਲ ਹੋ ਗਈ। ਅਤੇ ਮੈਨੂੰ ਜਦੋਂ ਮੈਂ ਮੰਮੀ ਨੂੰ ਲੈ ਕੇ ਆਇਆ ਦੁਬਾਰਾ, ਅਤੇ ਜਦੋਂ ਮੰਮੀ ਨਾਲ ਗੱਲ ਕੀਤੀ, ਉਹ ਕਹਿੰਦੇ ਠੀਕ ਹੈ, ਦਾਦਾ ਜੀ ਨੇ ਕਹਿ ਤਾ ਵੀ ਓਕੇ ਆ, ਵੀ ਠੀਕ ਹੈ, ਮੈਂ ਦੇਖ ਲਿਆ ਮੁੰਡੇ ਦਾ ਹਿਸਾਬ ਕਿਤਾਬ ਕਰਕੇ, ਠੀਕ ਹੈ।
ਹਾਂਜੀ।
ਕਹਿੰਦੇ ਵਿਆਹ ਕਦੋਂ ਕਰੀਏ? ਅਤੇ ਫਿਰ ਕੀ ਗੱਲ ਹੋਈ ਸੀ,
ਹਾਂ, ਡੈਡੀ ਕਹਿੰਦੇ ਸੰਡੇ ਸੰਡੇ ਹੈ, ਪਤਾ ਨਹੀਂ ਸੰਡੇ ਨੂੰ ਰੱਖ ਲੈਂਦੇ ਆ ਵੀ, ਪਤਾ ਨਹੀਂ ਬਸੰਤ ਪੰਚਮੀ ਆ ਰਹੀ ਸੀ 13 ਦੀ, ਪਤਾ ਨਹੀਂ 15 ਦੀ।
ਹਾਂਜੀ।
ਕਹਿੰਦੇ
26 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਗਿਆ, ਮੰਮੀ ਡੈਡੀ ਨੂੰ ਲੈ ਕੇ ਆਇਆ ਸੀ।
ਹਾਂ, 26
ਅੱਛਾ ਜੀ।
ਹਾਂ, 26 ਜਨਵਰੀ।
ਤੁਸੀਂ ਉਸ ਤੋਂ ਪਹਿਲਾਂ ਗੱਲ ਕੀਤੀ ਸੀ ਆਪਦੇ
26 ਨੂੰ ਤੁਸੀਂ।
ਪਹਿਲਾਂ ਮੈਂ ਇਕੱਲਾ ਮਿਲ ਕੇ ਗਿਆ,
ਘਰੇ? ਹੂੰ।
ਹੂੰ।
ਫਿਰ 26 ਜਨਵਰੀ ਨੂੰ ਘਰੇ ਆਏ।
ਮੰਮੀ ਆਏ ਹਨਾ, ਹਾਂ।
ਹਾਂ, ਮੈਂ ਤੇ ਮੰਮੀ।
ਫੇਰ ਬਸ ਇਹ ਜਦੋਂ ਗਏ ਨਾਲ ਦੇ ਫਿਰ ਡਿਸਕਸ਼ਨ ਸ਼ੁਰੂ ਹੋ ਜਾਂਦੀ ਹੈ ਵੀ ਹਾਂ ਠੀਕ ਆ, ਓਕੇ, ਵੀ ਵਿਆਹ ਕਦੋਂ ਕਰ ਲਈਏ।
ਹੂੰ।
ਫਿਰ ਉਦੋਂ ਉਹਨਾਂ ਦਿਨਾਂ 'ਚ ਫਰਵਰੀ, ਪਤਾ ਨਹੀਂ 15 ਫਰਵਰੀ ਨੂੰ ਬਸੰਤ ਪੰਚਮੀ ਦੀ ਛੁੱਟੀ ਆ ਰਹੀ ਸੀ। ਡੈਡੀ ਕਹਿੰਦੇ ਛੁੱਟੀ ਆ ਰਹੀ ਹੈ ਵੀ ਚਲੋ ਉਦਣ ਕਰ ਲੈਂਦੇ ਹਾਂ।
ਹੂੰ।
ਮੈਂ ਕਿਹਾ ਡੈਡੀ, ਕੁੜੀ ਦੇ ਵਿਆਹ ਤੇ ਛੁੱਟੀ ਲਈ ਜਾ ਸਕਦੀ ਹੈ, ਵੀ ਉਸ ਦਿਨ ਕਿਉਂ ਕਰਨਾ, 15 ਨੂੰ ਕਰਨਾ। ਫਿਰ ਸਾਰੇ ਕਹਿਣ ਲੱਗੇ ਵੀ 14 ਨੂੰ ਕਰ ਲਓ ਫਿਰ ਵੀ ਚਲੋ ਵੈਲੈਂਟਾਈਨਸ ਡੇ ਹੈ।
ਹੂੰ।
ਬਸ ਆਈਂ ਜੇ ਡਿਸਾਈਡ ਹੋ ਗਿਆ। ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਵੀ ਆਪਾਂ 14 ਨੂੰ ਵਿਆਹ ਕਰਾਂਗੇ।
ਬਸ ਮਤਲਬ ਕੋਈ ਤਿਆਰੀ ਨਹੀਂ, ਕੁਛ ਨਹੀਂ ਏਦਾਂ।
ਹਾਂਜੀ, ਕੋਈ ਵਿਚੋਲਾ ਨਹੀਂ।
ਹੂੰ।
ਇੰਟਰਸਟਿੰਗ ਗੱਲ ਦੇਖੋ, ਜਦੋਂ ਬਰਾਤ ਲੈ ਕੇ ਗਏ, ਹੁਣ ਕਿਉਂਕਿ ਮੈਂ ਤਾਂ ਦੇਖੋ ਮੇਰੇ ਕੋਲੇ ਉਹਨਾਂ ਦਿਨਾਂ 'ਚ ਕੋਈ ਕੰਮ ਕਾਰ ਹੈ ਨਹੀਂ ਸੀ।
ਹੂੰ। ਹੂੰ।
ਮੈਂ ਸੋਚਿਆ ਵੀ ਚੱਲ ਜੇ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਰਿਹਾ ਤੇ ਮੈਨੂੰ ਇੱਕ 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 ਬੋਝ ਹੁੰਦਾ ਬੰਦੇ ਨੂੰ, ਇਹ ਲੱਗਦਾ ਹੁੰਦਾ ਵੀ ਹੁਣ ਇਹ ਮੇਰੀਆਂ ਚਾਚੀਆਂ ਤਾਈਆਂ ਨੂੰ ਜਾਂ ਮੇਰੇ ਸਾਰਿਆਂ ਨੂੰ ਇਹ ਲੱਗਦਾ ਹੋਊ ਵੀ ਇਹਨੇ ਮਰਜ਼ੀ ਨਾਲ ਵਿਆਹ ਕਰਾਇਆ, ਵੀ ਇਹ ਪਤਾ ਨਹੀਂ ਕਿਹੇ ਜਿਹੀ ਲੈ ਕੇ ਆਊਗਾ ਆਪਦੇ ਘਰੇ, ਜਾਂ ਹੁੰਦਾ ਵੀ ਹੈ ਸਾਰਿਆਂ ਨੂੰ ਵੀ ਅੱਛਾ ਵੀ ਕੀ ਹੈ ਇਹ। ਹੁਣ ਮੈਂ ਚਾਹੁੰਦਾ ਸੀ ਵੀ ਮੈਂ ਹੁਣ ਵੀ ਕਮਾ ਤਾਂ ਰਿਹਾ ਨਹੀਂ, ਵੀ ਮੈਂ ਘਰਦਿਆਂ 'ਤੇ ਬੋਝ ਨਾ ਪਾਵਾਂ। ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਸਾਦਾ ਪ੍ਰੋਗਰਾਮ ਕਰਨਾ ਜੀ।
ਹੂੰ।
ਕਹਿੰਦੇ ਠੀਕ ਹੈ। ਮੈਂ ਕਿਹਾ ਵੀ ਆਪਾਂ 11 ਜਣਿਆਂ ਨੇ ਬਰਾਤ ਜਾਣਾ। ਅਸੀਂ 15 ਜਣੇ ਬਰਾਤ 'ਤੇ ਗਏ।
ਹੂੰ।
ਗਾਹਾਂ ਜਦੋਂ ਇਹਨਾਂ ਦੇ ਗਏ, ਉੱਥੇ 800-900 ਬੰਦਾ ਪੂਰਾ।
ਓਹੋ!
ਉਹ
ਮਤਲਬ ਤੁਸੀਂ ਡਿਸਕਸ ਨਹੀਂ ਕੀਤਾ ਪਹਿਲਾਂ ਵੀ ਅਸੀਂ ਕਿੰਨਾ ਕੁ ਇਕੱਠ ਕਰ ਰਹੇ ਹਾਂ, ਅਸੀਂ ਕਿੰਨਾ ਕੁ?
ਨਹੀਂ ਕੀਤਾ ਸੀ। ਨਹੀਂ, ਨਹੀਂ ਪਤਾ ਸੀ ਇਹਨਾਂ ਨੂੰ।
ਇਹਨਾਂ ਦੇ ਘਰ 'ਚ ਇੱਕੋ ਹੀ ਵਿਆਹ ਹੋ ਰਿਹਾ ਸੀ ਬੜੇ ਲੰਬੇ ਸਮੇਂ ਬਾਅਦ।
ਹਾਂ।
ਹੂੰ।
ਅਤੇ ਉਹਦੇ 'ਚ ਕਾਰਨ ਕੀ ਸੀ ਕਿ ਬਾਈ ਤੁਸੀਂ ਬੋਲਦੇ ਰਹੋ ਨਾਲ,
ਹਾਂ।
ਠੀਕ ਹੈ।
ਨਹੀਂ ਤਾਂ ਦਰਸ਼ਕਾਂ ਨੇ ਇਹ ਗੱਲ ਕਹਿ ਦੇਣੀ ਹੈ ਵੀ ਬੰਦਾ ਡੋਮੀਨੇਟ ਕਰੀ ਜਾਂਦਾ ਸਾਰੀ ਕਹਾਣੀ ਆਪਦਾ, ਅਗਲੀ ਕਹਾਣੀ ਆਪ ਦੱਸੋ ਤੁਸੀਂ।
ਡੋਮੀਨੇਟ ਕਰਦਾ ਹੈ ਨਾ।
ਨਹੀਂ, ਇਹ ਤਾਂ ਇਹਨਾਂ ਨੂੰ ਪਤਾ ਸੀ।
ਕਿਉਂਕਿ ਮੈਂ ਪਹਿਲਾਂ ਸੋਚਿਆ ਸੀ ਵੀਰੇ ਨਾਲ ਵੀਰੇ ਦੇ ਕਰੀਅਰ ਤੇ ਗੱਲ ਕਰਾਂਗੇ ਹਨਾ, ਫਿਰ ਅਸੀਂ ਸੋਚਿਆ ਵੀ ਨਹੀਂ, ਤੁਹਾਡੇ ਵਿਆਹ ਤੇ ਹੀ ਕਰਦੇ ਹਾਂ ਤੁਹਾਨੂੰ, ਜਦੋਂ ਤੁਸੀਂ ਸਾਰੇ ਆਪਾਂ ਬੈਠੇ ਹਾਂ ਤਾਂ ਇਹੀ ਲੱਗਿਆ ਕਿ ਇਹ ਵਿਆਹ ਵਾਲਾ ਪ੍ਰੋਗਰਾਮ ਹੀ ਕਰਨਾ ਆਪਾਂ, ਹੈ ਨਾ।
ਅਗਲੀ ਕਹਾਣੀ ਤੁਸੀਂ ਦੱਸੋ।
ਇਹ ਤੁਹਾਡਾ ਮੁਹੱਬਤਨਾਮਾ ਹੀ ਹੈ ਇੱਕ ਤਰ੍ਹਾਂ ਨਾਲ।
ਮੰਗਣੀ, ਮੈਂ ਉਨੀ ਗੱਲ ਦੱਸ ਦਿੰਦਾ ਵੀ ਜਦੋਂ ਬਰਾਤ ਆਈ, ਹੁਣ ਵਿਚੋਲਾ ਤਾਂ ਹੈ ਨਹੀਂ ਕੋਈ।
ਹੂੰ।
ਜਦੋਂ ਸਾਡੇ ਵਾਲਿਆਂ ਨੇ ਦੇਖਿਆ ਵੀ ਇਹ ਮਤਲਬ ਇਕੱਠ ਦੇਖਿਆ, ਉਹ ਲੜਨ ਮੇਰੇ ਨਾਲ ਬਰਾਤੀ ਵੀ ਸਾਡੀ ਬੇਇੱਜ਼ਤੀ ਕਰਾਉਣੀ ਹੈ ਵੀ ਤੂੰ ਆਪਾਂ 15 ਬੰਦੇ ਗਾਹਾਂ 800।
ਹਾਂਜੀ।
ਮੈਂ ਕਿਹਾ ਯਾਰ ਆਪਾਂ ਜੰਗ ਲੜਨ ਆਏ ਹਾਂ ਇੱਥੇ ਕਹਾਂ ਵੀ ਕੀ ਫਰਕ ਪੈਂਦਾ।
ਹੂੰ।
ਹੁਣ ਨਾ ਤਾਂ ਸਾਡੇ ਰਿਸ਼ਤੇਦਾਰ ਉਹਨਾਂ ਨੂੰ ਜਾਣਦੇ ਆ, ਵਿਚੋਲਾ ਤਾਂ ਦੱਸ ਸਕਦਾ ਨਾ ਵੀ ਆਹ ਮਾਮਾ ਜੀ ਹੈ, ਮੇਰਾ ਮਿੱਤਰ ਹੈ ਦੀਪ ਬੁੱਟਰ।
ਹਾਂਜੀ। ਇਹ ਫਲਾਣਾ ਰਿਸ਼ਤਾ।
ਮੈਂ ਉਹਦੇ ਕੰਨ 'ਚ ਕਹਿ ਤਾ, ਮੈਂ ਕਿਹਾ ਨਾ ਤੂੰ ਮਾੜਾ ਜਿਹਾ ਬਾਬਾ ਜੀ ਨੂੰ ਕਹਿ ਦੀ ਵੀ ਉੱਚੀ ਆਵਾਜ਼ 'ਚ ਮਾੜਾ ਜਿਹਾ ਕਰ ਦਿਓ,
ਜਦੋਂ ਮਿਲਣੀ ਕਰਾਉਂਦੇ ਹੁੰਦੇ ਨੇ।
ਹੂੰ।
ਵੀ ਜਦੋਂ ਕਿਹਾ ਕਰਨ ਮਾਮਾ ਜੀ, ਨਾਲ ਇੱਕ ਬੰਦਾ ਬੋਲਦਾ ਮਾਮਾ ਜੀ ਆ ਜਾਓ ਜੀ, ਤਾਂ
ਹਾਂਜੀ।
<laughs>
ਚਲੋ ਮਾਮੇ ਆਹਮੋ ਸਾਹਮਣੇ ਹੋ ਗਏ, ਮੰਗਣੀ ਕਿਸੇ ਢੰਗ ਜਿਹੜੀ ਉਹ ਮਿਲਣੀ ਕਿਸੇ ਢੰਗ ਨਾਲ ਸਾਡੀ ਹੋ ਗਈ।
ਹਾਂ, ਮਿਲਣੀ ਮਿਲਣੀ, ਹਾਂ।
ਹੂੰ।
ਤੇ ਉਸ ਤੋਂ ਬਾਅਦ ਯਾਨੀ ਕਿ ਉਹ ਸਾਰਾ ਪ੍ਰੋਸੈਸ ਜਿਹੜਾ ਸੀ ਵਿਆਹ 'ਤੇ ਸੀ। ਫਿਰ ਉੱਥੋਂ ਜਿਹੜਾ ਉਹ ਮਿਊਜ਼ਿਕ ਵੀ ਬੜਾ ਲਾਈਟ ਜਿਹਾ ਮਿਊਜ਼ਿਕ ਰੱਖਿਆ ਸੀ
ਹਾਂ, ਬਸ ਜਸਟ
ਹਾਂਜੀ।
ਅਤੇ
ਸਾਈਡਾਂ ਤੇ ਸਪੀਕਰ ਲਾ ਕੇ ਹਲਕੇ ਹਲਕੇ ਗਾਣੇ ਲਾਏ ਸੀ, ਕੋਈ ਉਹ ਡੀਜੇ ਸਿਸਟਮ ਜਾਂ ਹੋਰ ਨਹੀਂ ਸੀਗਾ।
ਹਾਂ।
ਨਾਕਾ ਸਾਲਿਆਂ ਨੇ ਲਾਇਆ ਸੀ ਕਿਉਂਕਿ ਸਾਲੀ ਹੈ ਨਹੀਂ ਸੀ ਕੋਈ।
ਹਾਂ, ਮੇਰੇ ਭੈਣ ਕੋਈ ਹੈ ਨਹੀਂ ਮਤਲਬ, ਫਿਰ ਮੇਰੇ ਭਰਾਵਾਂ ਨੇ ਨਾਕਾ ਲਾਇਆ ਸੀ।
ਹਾਂਜੀ। ਅੱਛਾ, ਸਾਰਾ ਕੁਛ ਅਲੱਗ ਹੀ ਕੀਤਾ ਮਤਲਬ ਹੈ।
<laughs> ਕੁਦਰਤੀ ਹੋ ਗਿਆ, ਮਤਲਬ ਕੁਛ ਸੋਚਿਆ ਨਹੀਂ ਕਿ ਬਸ ਹੋ ਗਿਆ ਕੁਦਰਤੀ, ਹੈ ਨਾ।
ਹਾਂ, ਉੱਥੇ ਲਿਖਿਆ ਹੋਇਆ ਸੀ
ਜਿਵੇਂ
ਵੀ ਸਾਡੇ ਪਿਆਰ ਵਿਆਹ ਦੇ ਵਿੱਚ ਇੰਨਾ ਡਰਮੈਟਿਕ ਹੋਇਆ ਵੀ ਕੋਈ 1% ਵੀ ਕਿਸੇ ਨੇ ਅੜਚਨ ਕੀਤੀ ਹੋਵੇ।
ਹੂੰ।
ਮਤਲਬ ਮੈਨੂੰ ਇਹ ਸੀ ਵੀ ਮੇਰੇ ਘਰ ਦੇ ਕਹਿਣਗੇ ਵੀ ਯਾਰ ਮਤਲਬ ਸਾਡੀ ਮਰਜ਼ੀ ਤਾਂ ਦੇਖ ਲੈਂਦਾ, ਪਰ ਮੈਨੂੰ ਹਾਂ,
ਕਿਉਂਕਿ ਪਿੰਡਾਂ 'ਚ ਤਾਂ ਇਹ ਚੀਜ਼ ਬਹੁਤ ਵੱਡੀ ਹੋ ਜਾਂਦੀ ਹੈ, ਹਨਾ।
ਹਾਂ।
ਪਰ ਉਹਨਾਂ ਨੂੰ ਇੰਨੀ ਖੁਸ਼ੀ ਹੋਈ ਅੱਜ ਵੀ ਮਤਲਬ ਉਸ ਚੀਜ਼ ਦਾ ਜਿਹੜਾ ਹੈਗਾ ਸੀ ਵੀ ਉਹ ਦੂਜਿਆਂ ਨੂੰ ਵੀ ਦੱਸਦੇ ਆ ਵੀ ਹਾਂ ਵੀ ਸਾਡਾ ਮਤਲਬ ਜਿਹੜਾ ਮੁੰਡਾ ਰਾਜੀ ਹੈ
ਹੂੰ।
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 ਤੇ ਸਾਡਾ ਪਰਿਵਾਰ ਪੂਰਾ, ਕਿਉਂਕਿ ਅਸੀਂ ਜਦੋਂ ਵਿਆਹ ਕਰਾਇਆ ਸੀ ਨਾਲ ਦੀ ਨਾਲ ਹੀ ਪਟਿਆਲੇ ਆ ਗਏ।
ਹਾਂਜੀ।
ਹਾਂ, ਫਿਰ ਜੋਬ ਦਾ ਸੀਗਾ ਚੱਕਰ ਨਾ।
ਉਸ ਇਹਦਾ ਜੋਬ ਪਟਿਆਲੇ
ਹੂੰ।
ਔਰ ਉਹ ਵੀ ਮੈਂ ਕਿਵੇਂ ਆਈ ਵੀ, ਜਿਵੇਂ ਵੀਰਵਾਰ ਨੂੰ ਵਿਆਹ ਹੋਇਆ, 2 ਕੁ ਦਿਨ ਅਸੀਂ ਉੱਥੇ ਰਹੇ, ਸੰਡੇ ਨੂੰ ਜਿਵੇਂ ਮੇਰੇ ਪੇਰੈਂਟਸ ਗਏ ਹਨਾ, ਸੰਡੇ ਨੂੰ ਮੇਰੇ ਸਾਰੀ ਫੈਮਿਲੀ ਗਈ ਇਹਨਾਂ ਦੇ, ਜਿਵੇਂ ਜਾਂਦੇ ਹੁੰਦੇ ਮਿਲਣੀ ਕਰਨੀ ਆ ਕੁਛ ਵੀ, ਅਸੀਂ ਉਹਨਾਂ ਦੇ ਨਾਲ ਹੀ ਮਤਲਬ ਮੇਰੇ ਪੇਕੇ ਘਰ ਆ ਗਏ।
ਚੌਥੇ ਕੁ ਦਿਨ ਆ ਗਏ ਸੀ।
ਤੇ ਉੱਥੋਂ ਸਵੇਰੇ ਮੈਂ ਤਾਂ ਜੋਬ ਤੇ ਪਹੁੰਚਣਾ ਸੀ, ਇਹ ਸਾਰੇ ਤਰ੍ਹਾਂ ਦੇ ਸੁੱਤੇ ਪਏ ਸੀ, ਮੈਂ ਸਵੇਰੇ 5 ਵਾਲੀ ਬੱਸ ਲਈ, ਮੈਂ ਜੋਬ ਤੇ ਚਲੀ ਗਈ।
ਹੂੰ।
ਇਹ ਇਹਨਾਂ ਨੂੰ ਮੇਰੇ ਭਰਾ ਗੱਡੀ 'ਚ ਲੈ ਕੇ ਆ ਰਹੇ ਨੇ। ਮੈਂ ਫਿਰ ਕਿਹਾ, ਮੈਂ ਕਿਹਾ ਦੁਲਹਨ ਨੂੰ ਲੈ ਕੇ ਜਾਂਦੇ ਹੁੰਦੇ ਨੇ ਤੇ ਦੁਲਹੇ ਦੀ ਸੇਵਾ ਜ਼ਿਆਦਾ ਹੋ ਰਹੀ ਹੈ।
ਤੇ ਦੂਜੀ ਇੰਟਰਸਟਿੰਗ ਘਟਨਾ ਇੱਕ ਹੋਰ ਵਾਪਰੀ ਕਿ ਮਤਲਬ ਮੈਂ ਵੀ ਮੇਰੇ ਲਈ ਵੀ ਔਖਾ ਜਿਵੇਂ ਮੇਰੀ ਗੁੜੀਆ ਨੇ ਜਦੋਂ ਹੋਣਾ, ਜਦੋਂ ਇਹਨੇ ਗੱਲ ਕੀਤੀ ਵੀ ਮੈਂ ਉਹਨਾਂ ਨੂੰ ਮੈਂ ਕਿਹਾ ਡੈਡੀ ਨੂੰ, ਇਹਨਾਂ ਦੇ ਡੈਡੀ ਨੂੰ, ਮੈਂ ਕਿਹਾ ਵੀ ਤੁਸੀਂ ਇੱਕ ਵਾਰੀ ਘਰ ਤਾਂ ਆ ਜਿਓ, ਘਰ ਦੇਖ ਜਿਓ। ਕਹਿੰਦੇ ਵੀ ਜਦੋਂ ਠੀਕ ਹੈ ਤੈਨੂੰ ਦੇਖ ਲਿਆ, ਸਾਰਾ ਕੁਛ ਦੇਖ ਲਿਆ ਵੀ ਸਾਡੀ ਕੁੜੀ ਨੂੰ ਤੂੰ ਪਸੰਦ ਹੈ, ਸਾਡੇ ਵੱਲੋਂ ਤੂੰ ਠੀਕ ਹੈ, ਅਸੀਂ ਘਰ ਕਾਹਦੇ ਲਈ ਦੇਖਣਾ ਹੈਗਾ,
ਹੂੰ।
ਮੈਨੂੰ ਹੈਰਾਨੀ ਆ, ਨਹੀਂ ਤਾਂ ਆਪਾਂ ਹਾਂ ਦੇਖੋ ਨਾ ਵੀ ਕੁੜੀ ਜਿੱਥੇ ਤੋਰਨੀ ਆ, ਲੋਕੀ ਪਿੰਡਾਂ 'ਚੋਂ ਅੱਗੇ, ਚਲੋ ਹੁਣ ਤਾਂ ਫਿਰ ਵੀ ਟਾਈਮ ਬਦਲ ਗਿਆ ਵੀ ਇੱਕ ਦੂਜੇ ਨੂੰ ਆਪਾਂ ਜਾਣਦੇ ਹੁੰਦੇ ਹਾਂ।
ਘਰ ਨਹੀਂ ਦੇਖਣ ਆਏ, ਕਸਮ ਦੀ ਗੱਲ ਹੈ,
ਲੋਕੀ ਇੱਕ ਦੂਜੇ ਤੋਂ ਦੂਜੇ ਪਿੰਡਾਂ 'ਚ ਜਾ ਕੇ ਵੀ ਪਤਾ ਕਰਕੇ ਆਉਂਦੇ ਹੁੰਦੇ ਸੀ ਵੀ ਖਾਨਦਾਨ ਕਿਵੇਂ ਦਾ, ਵੀ ਇਹਨਾਂ ਦੇ ਘਰ 'ਚ ਕੀ ਉਹ ਹੈ, ਵੀ ਰਿਜ਼ਕ ਕਿੰਨਾ ਕੁ ਹੈ, ਇਹ ਸਾਰੀਆਂ ਚੀਜ਼ਾਂ ਹਨਾ ਦੇਖ ਲਓ।
ਘਰ ਨਹੀਂ ਵੇਖਣ ਆਏ ਉਹ, ਬਾਅਦ ਦੇ ਵਿੱਚ ਆਏ ਬਸ ਇੱਕ ਉਹ ਜਿੱਦਣ
ਹਾਂ, ਮੈਨੂੰ ਲੱਗਦਾ ਵੀ ਉਹਨਾਂ ਨੂੰ ਭਰੋਸਾ ਹੀ ਇੰਨਾ ਹੈ, ਮਤਲਬ ਇਕੱਲਾ ਮੇਰੇ ਤੇ ਨਹੀਂ ਕਹਿ ਸਕਦੇ, ਮੇਰੇ ਭਰਾਵਾਂ ਤੇ ਵੀ। ਮੇਰਾ ਤਾਂ ਸਾਡਾ ਤਾਂ ਇੰਟਰਕਾਸਟ ਹੈ, ਮੇਰੇ ਚਾਚਾ ਜੀ ਦੇ ਬੇਟੇ ਛੋਟੇ, ਉਹਦਾ ਤਾਂ ਇੰਟਰ ਰਿਲੀਜਨ ਹੈ।
ਹੂੰ। ਹਾਂਜੀ।
ਇੰਟਰਰਿਲੀਜਨ ਆ।
ਹਾਂ, ਉਹਨਾਂ ਦੇ ਘਰੇ ਵੀ
ਅੱਛਾ।
ਮਤਲਬ ਇਹਨਾਂ ਦੇ ਦਾਦਾ ਜੀ ਗੁਰਮੁਖ ਬੰਦੇ, ਪਿੰਡ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜਦੋਂ ਉਹਨਾਂ ਨੇ ਜਦੋਂ ਕੋਈ ਵੀ ਫੈਸਲਾ ਹੁੰਦਾ ਸੀ ਤਾਂ ਉਹ ਜਦੋਂ ਕਹਿੰਦੇ ਸੀ ਵੀ ਇੱਦਾਂ ਕਰਕੇ ਜਾਤ ਤੇ ਧਰਮ ਦੀ ਗੱਲ ਹੈ, ਉਹ ਗੁਰਬਾਣੀ ਨੂੰ ਇੰਨਾ ਪ੍ਰੇਮ ਕਰਦੇ ਸੀ ਵੀ ਸਵੇਰੇ 3 ਵਜੇ ਉੱਠ ਕੇ ਉਹ ਕਹਿੰਦੇ ਸੀ ਵੀ ਦੇਖੋ ਜੇ ਆਪਾਂ ਗੁਰਮੁਖ ਬੰਦੇ ਆ ਨਾ,
ਨਹੀਂ। ਹਾਂ
ਹੂੰ।
ਇੱਥੇ ਮੈਨੂੰ ਕਿਤੇ ਦੱਸ ਦਿਓ ਵੀ ਆਪਾਂ ਨੂੰ ਕਿਤੇ ਜਾਤ ਪਾਤ ਧਰਮ ਦੀ ਗੱਲ ਕਹੀ ਹੈ ਗੁਰੂ ਸਾਹਿਬ ਨੇ।
ਸੀ। ਹਾਂ, ਮਤਲਬ ਐਵੇਂ ਨਹੀਂ ਸੀ ਸਾਡੇ ਘਰ 'ਚ।
ਮਤਲਬ ਇੰਨੇ ਹੀ ਕਈ ਵਾਰੀ ਉਹ ਪਰ ਮਤਲਬ ਬੜੇ ਸਖਤ ਜਿਹੇ ਤੇ ਚੁੱਪ ਚਪੀਤੇ ਸੁਭਾਅ ਦੇ ਸੀ।
ਪਰ ਉਹਨਾਂ ਦੀ ਗੱਲ ਇੰਨੀ ਸਟੀਕ ਤੇ ਸਾਦੀ ਹੁੰਦੀ ਸੀ ਵੀ ਉਹ ਕੋਈ ਵੀ ਗੱਲ ਹੋਣੀ, ਉਹਨਾਂ ਨੇ ਗੱਲ ਕਹਿ ਦੇਣੀ ਵੀ ਇਹ ਸਮਾਜ ਦੀ ਗੱਲ ਛੱਡੋ, ਦੁਨੀਆ ਕੀ ਕਹਿੰਦੀ ਹੈ।
ਹੂੰ।
ਹੂੰ
ਉਹ ਕਹਿੰਦੇ ਵੀ ਮੈਨੂੰ ਇਹ ਦੱਸੋ ਵੀ ਗੁਰਬਾਣੀ ਦੇ ਵਿੱਚ ਇਹਦਾ ਕਿਤੇ ਜ਼ਿਕਰ ਹਵਾਲਾ ਹੈਗਾ?
ਹਾਂ।
ਹੂੰ
ਜਦੋਂ ਇਹਨਾਂ ਦੇ ਚਾਚੇ ਦੇ ਲੜਕੇ ਦਾ ਵਿਆਹ ਹੋਇਆ ਤਾਂ ਮਤਲਬ ਲੜਕੀ ਹੈ ਉਹ ਹਿੰਦੂ ਧਰਮ ਨਾਲ ਰਿਲੇਟਡ ਸੀ, ਤਾਂ ਉਹਨਾਂ ਨੂੰ ਇਹ ਲੱਗਿਆ ਵੀ ਇਹ ਮੰਨ ਜਾਣਗੇ।
ਹੂੰ।
ਤਾਂ ਜਦੋਂ ਪਰਿਵਾਰ ਆ ਕੇ ਬੈਠੇ ਤਾਂ ਉਹਨਾਂ ਨੇ ਗੁਰਬਾਣੀ ਦੇ ਵਿੱਚ ਵਾਕ ਲੈ ਕੇ ਸੁਣਾਤਾ ਵੀ ਆਹ ਦੇਖੋ, ਸਾਡੇ ਕੋਲ ਕਿਤੇ ਜ਼ਿਕਰ ਨਹੀਂ ਹੈਗਾ ਵੀ ਕਿਤੇ ਧਰਮ ਦਾ ਜ਼ਿਕਰ ਕੀਤਾ ਹੋਵੇ।
ਭਾਵੇਂ ਆਪਾਂ ਲੱਖ ਧਰਮੀ ਹੋਈਏ, ਪਰ ਅਜੇ ਤੱਕ ਵੀ ਸਾਡੇ ਲੋਕ ਇਹ ਚੀਜ਼ਾਂ ਨਹੀਂ ਮੰਨਦੇ ਹੈਗੇ ਵੀ ਆਪਾਂ ਇੰਟਰਕਾਸਟ ਜਾਂ ਇੰਟਰ ਰਿਲੀਜਨ ਆਪਣੇ ਵਿਆਹ, ਹਲੇ ਤੱਕ ਲੋਕਾਂ ਨੇ ਇਸ ਚੀਜ਼ ਨੂੰ ਥਾਂ ਨਹੀਂ ਦਿੱਤੀ,
ਹੂੰ।
ਹਾਂ,
ਹੈ ਨਾ।
ਜਿਹੜੇ ਜੈਂਡਰ ਡਿਸਕ੍ਰਿਮੀਨੇਸ਼ਨਸ ਨੇ, ਜਿਹੜੀਆਂ ਜੈਂਡਰ ਨੂੰ ਆਪਾਂ ਕਹਿੰਦੇ ਆ ਵੀ ਫੀਮੇਲ ਆ ਫੇਸ ਕਰਦੀ ਹੈ, ਕੁਛ ਚੀਜ਼ਾਂ ਤਾਂ ਮੈਂ ਵਿਆਹ ਤੋਂ ਬਾਅਦ ਜਦੋਂ ਅਸੀਂ ਕਈ ਵਾਰ ਡਿਸਕਸ ਕਰਦੇ ਨਾ, ਇਹ ਕੋਈ ਕਹਾਣੀ ਲਿਖਦੇ ਜਾਂ ਇਹ ਕਰਦੇ, ਮੈਨੂੰ ਫੇਰ ਲੱਗਦਾ ਵੀ ਅੱਛਾ ਵੀ ਮੈਂ ਕਈ ਵਾਰ ਕਹਿਣਾ ਵੀ ਤੁਸੀਂ ਜ਼ਿਆਦਾ ਲਿਖਤਾ ਵੀ ਇੰਨਾ ਨਹੀਂ ਹੁੰਦਾ ਯਾਰ।
ਨਹੀਂ ਨਹੀਂ, ਫਿਰ
ਤੇ
ਇਹਨਾਂ ਨੂੰ ਦੱਸੇ ਘਰ ਦੇ ਵਿੱਚ
ਬਹੁਤ ਤੁਸੀਂ ਤੁਹਾਡੇ ਘਰ ਚੋਂ ਤੁਹਾਨੂੰ ਮਾਹੌਲ ਨਹੀਂ ਮਿਲਿਆ ਹੈਗਾ, ਹੈ ਨਾ, ਤੇ ਤੁਸੀਂ ਕਿਸਮਤ ਵਾਲੇ ਹੋ।
ਮੈਂ ਹੂੰ। ਮਿਲਿਆ, ਹਾਂ। ਮੈਨੂੰ ਜਦੋਂ ਮੈਂ ਕਾਲਜ ਆਈ ਨਾ, ਜਦੋਂ ਹੋਰ ਮਤਲਬ ਕੁੜੀਆਂ ਦੀ ਮੈਂ ਕਈ ਵਾਰ ਗੱਲ ਦੇਖ ਸੁਣਦੀ ਜਾਂ ਘਰ ਦਾ ਮਾਹੌਲ ਜਾਂ ਜਿਵੇਂ ਥੀਏਟਰ ਕਰਨ ਲਈ ਅਸੀਂ ਫੇਸ ਕਰਦੇ ਹਾਂ, ਕਈ ਵਾਰ ਕੁੜੀਆਂ ਨਹੀਂ ਉਵੇਂ ਆ ਪਾਉਂਦੀਆਂ, ਤੇ ਮੈਂ ਤਾਂ 2-2 ਵਜੇ ਘਰੇ ਜਾਂਦੀ ਸੀ, ਮਤਲਬ ਮੈਨੂੰ ਕਦੇ ਲੱਗਿਆ ਹੀ ਨਹੀਂ ਵੀ ਹਾਂ ਵੀ ਕੋਈ ਅਲੱਗ ਗੱਲ ਹੁੰਦੀ ਹੈ ਵੀ ਕੁੜੀ ਹੋਣਾ ਮਤਲਬ ਜਾਂ ਕੋਈ ਬਾਊਂਡਰੀ ਹੁੰਦੀ ਹੈ।
ਹਾਂਜੀ। ਹੂੰ।
ਪਾਲਣ ਪੋਸ਼ਣ ਉਵੇਂ ਨਹੀਂ ਹੋਇਆ ਜੀ, ਕਿਉਂਕਿ ਮੇਰੇ ਲਈ ਵੀ ਜਦੋਂ ਅਸੀਂ ਵਿਆਹ ਕਰਾਇਆ ਨਾ, ਸੱਚੀ ਗੱਲ ਦੱਸਾਂ ਕਿ ਮੈਨੂੰ ਵੀ ਇਹ ਗੱਲ ਸਮਝਣ 'ਚ ਸਾਨੂੰ 5-6 ਸਾਲ ਲੱਗੇ, ਕਿਉਂਕਿ ਮੈਂ ਜਿੱਥੋਂ ਆਇਆ ਸੀ ਉੱਥੇ ਜਿਹੜੀਆਂ ਹੁੰਦੀਆਂ ਨੇ ਲਾਇਬਿਲਟੀਜ਼ ਤੈਅ ਕੀਤੀਆਂ ਹੁੰਦੀਆਂ ਨੇ ਕੁੜੀਆਂ ਦੇ ਵੀ ਇੱਦਾਂ ਕਰਨਾ, ਇੱਦਾਂ ਜੀਣਾ ਹੈ।
ਹਾਂ, ਆਪਣੇ ਪਿੰਡਾਂ 'ਚ ਖਾਸ ਕਰਕੇ ਆਪਣੇ ਪਰਿਵਾਰਾਂ
ਹੂੰ।
ਪਰਿਵਾਰਾਂ 'ਚ ਲਾਇਬਿਲਟੀ ਤੈਅ ਕੀਤੀਆਂ ਨੇ ਵੀ ਤੁਸੀਂ ਇੱਦਾਂ ਇੱਦਾਂ ਬਿਹੇਵ ਕਰਨਾ ਹੈ।
'ਚ ਇਹ ਚੀਜ਼। ਹਾਂਜੀ।
ਪਰ ਮੈਨੂੰ ਵੀ ਕਹਿ ਲਓ ਵੀ ਮੈਨੂੰ ਘੱਟੋ ਘੱਟ 7 ਸਾਲ 8 ਸਾਲ ਉਸ ਚੀਜ਼ ਨੂੰ ਸਮਝਣ ਲੱਗਿਆਂ ਲੱਗੇ ਕਿ ਇੱਕ ਪਹਿਲਾਂ ਵਿਮਨ ਤੋਂ ਬਾਅਦ ਉਹਨੂੰ ਐਜ਼ ਏ ਇਨਸਾਨ ਦੇਖਣਾ,
ਹਾਂ।
ਹਾਂ,
ਐਜ਼ ਏ ਇਨਸਾਨ ਦੇਖਣਾ ਔਰ ਉਹਨੂੰ ਬਰਾਬਰ ਇਹ ਸਮਝਣਾ ਕਿ ਜੇ ਕਈ ਵਾਰੀ ਇਹਦਾ, ਕਈ ਵਾਰੀ ਰੋਟੀ ਦੀ ਗੱਲ ਹੁੰਦੀ ਹੈ, ਆਪਣੇ ਘਰਾਂ 'ਚ ਸਿੰਪਲ ਮਸਲੇ ਹੁੰਦੇ ਆ, ਕੋਈ ਆ ਗਿਆ ਚਾਹ ਪਾਣੀ ਬਣਾਉਣਾ ਹੈ, ਇਹ ਤੈਅ ਕੀਤਾ ਹੋਇਆ ਵੀ ਚਾਹ ਜਿਹੜੀ ਹੈਗੀ ਸੀ ਉਹ ਉਹਨਾਂ ਨੇ ਬਣਾਉਣੀ ਹੈ, ਪ੍ਰਾਹੁਣਿਆਂ ਨੂੰ ਅੱਗੋਂ ਅੱਗ ਹੋ ਕੇ ਉਹਨੇ ਸਤਿ ਸ਼੍ਰੀ ਅਕਾਲ ਬੁਲਾਉਣੀ ਹੈ, ਬਿਸਤਰ ਸਾਰਿਆਂ ਦੇ ਉਹਨਾਂ ਨੇ ਐਂ ਕਰਕੇ ਤੈਅ ਕਰਨੇ ਆ ਜੀ, ਝਾੜੂ ਪੋਚਾ ਲਾਉਣਾ, ਇਹ ਤੈਅ ਨੇ ਲਾਇਬਿਲਟੀ 'ਚ।
ਕੁੜੀ ਬਣਾਊਗੀ। ਹੂੰ ਹੂੰ
ਇਹ ਨਹੀਂ ਕਿ ਮਤਲਬ ਮੈਂ ਨਹੀਂ ਕਹਿੰਦਾ ਕਰਨੇ ਨਹੀਂ ਚਾਹੀਦੇ, ਸਾਰੇ ਕਰੋ, ਪਰ ਗੱਲ ਇਹ ਕਿ ਜਦੋਂ ਅਸੀਂ ਇਹ ਤੈਅ ਕਰ ਦਿੰਦੇ ਹਾਂ ਵੀ ਇਹ ਕੰਮ ਤੇਰੇ ਹੀ ਨੇ।
ਹੂੰ।
ਹੂੰ।
ਹੁਣ ਕਈ ਵਾਰੀ ਸਿਰ ਪੀੜ ਕਰਦਾ ਹੋਵੇ, ਰੋਟੀ ਨਹੀਂ ਪਕਾ ਸਕਦੀ, ਹੈ ਨਾ, ਤਾਂ ਮਤਲਬ ਉਹ ਚੀਜ਼ਾਂ ਮੈਂ ਹੌਲੀ ਹੌਲੀ ਮੇਰੇ ਅੰਦਰ ਉੱਠਦੀਆਂ ਸੀ ਜਦੋਂ ਮੈਂ ਦੂਜੇ ਬੰਦਿਆਂ ਕਨੀ ਦੇਖਦਾ ਹੁੰਦਾ ਸੀ ਵੀ ਯਾਰ ਕਿਆ ਬਾਤ ਹੈ ਯਾਰ, ਇਹਨਾਂ ਨੂੰ ਘਰੇ ਆਉਂਦਿਆਂ ਨੂੰ ਚਾਹ ਮਿਲਦੀ।
ਹਾਂ।
ਮੇਰੇ ਅੰਦਰ ਕਈ ਵਾਰੀ ਆਉਂਦਾ ਹੁੰਦਾ ਸੀ ਯਾਰ ਵੀ ਮੈਨੂੰ ਉਹ ਸਾਰੀਆਂ ਚੀਜ਼ਾਂ ਵੀ ਮੈਂ ਤਾਂ ਗਵਾ ਲਈਆਂ, ਵੀ ਕਿਹੋ ਜਿਹਾ ਯਾਰ ਲਵ ਮੈਰਿਜ ਕਰਾਇਆ ਯਾਰ, ਉਹ ਸਾਰੀਆਂ ਚੀਜ਼ਾਂ ਵੀ ਯਾਰ ਮਤਲਬ ਉਵੇਂ ਨਹੀਂ ਕਹਿ ਸਕਦੇ ਉਹ ਚਾਹ ਬਣਾ, ਕਹਿ ਹੀ ਨਹੀਂ ਸਕਦੇ, ਕਿਉਂਕਿ ਜਦੋਂ ਅਸੀਂ ਜੁੜੇ ਸੀ ਤਾਂ ਸਾਡੇ ਦਰਮਿਆਨ ਇਹ ਗੱਲਾਂ ਖੁੱਲ੍ਹ ਕੇ ਹੋਈਆਂ ਸੀ।
ਹੂੰ। ਅੱਛਾ। ਹੂੰ।
ਹਾਂ।
ਹਾਂ।
ਪਰ ਮੈਂ ਇਟਰਨਲੀ ਤਾਂ ਬੰਦਾ ਤਾਂ ਬੰਦਾ ਹੀ ਨਾ, ਮੈਂ ਜਿਹੜੇ ਘਰਾਂ 'ਚ ਪਲਿਆ ਉਹਦੇ ਵਿੱਚ ਕੀ ਹੁੰਦਾ ਸੀ, ਨਹੀਂ ਨਹੀਂ ਪੁੱਤ ਤੂੰ ਪਾਣੀ ਦਾ ਗਲਾਸ ਮੈਂ ਫੜਾਉਣੀ ਆ ਤੈਨੂੰ, ਬੈਠ ਮੰਜੇ 'ਤੇ।
ਬਿਲਕੁਲ। ਹੂੰ। ਅਸੀਂ ਆਪਣਾ ਅਸਲ ਸੁਭਾਅ, ਚਾਹੇ ਉਹ ਜਨਾਨੀ ਦਾ ਚਾਹੇ ਬੰਦੇ ਦਾ, ਕਈ ਵਾਰੀ ਅੰਦਰੋਂ ਉੱਠਦਾ ਏ।
ਹੂੰ। ਹੂੰ।
ਮੈਨੂੰ 7-8 ਸਾਲ ਲੱਗੇ ਜੀ, ਪਰ ਅੱਜ ਕਹਿ ਲਓ ਵੀ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਵੀ ਉਹ ਸਾਡੇ ਘਰ ਦਾ ਇੱਕ ਕਲਚਰ ਬਣਿਆ ਹੋਇਆ ਵੀ ਕਈ ਵਾਰੀ ਨਹੀਂ ਇਹਦਾ ਰੋਟੀ ਪਕਾਉਣ ਨੂੰ ਜੀਅ ਕਰਦਾ ਤਾਂ ਮੈਂ ਖੁਦ ਪਕਾ ਦਿੰਦਾ।
ਹਾਂ।
ਹੂੰ।
ਸਵੇਰ ਵਾਲੀ ਉੱਠ ਕੇ ਚਾਹ ਮੈਂ ਹੀ ਬਣਾਉਣੀ ਹੈ,
ਹਾਂ।
ਹਾਂਜੀ।
ਕਿਉਂਕਿ ਮੈਂ ਅਰਲੀ ਉੱਠ ਜਾਂਦਾ, ਇਹ ਲੇਟ ਉੱਠਦੇ ਆ, ਇਹ ਆਪਦੀ ਚਾਹ ਬਣਾ ਲੈਂਦੇ। ਰਾਤ ਨੂੰ ਇਹਨਾਂ ਨੇ ਲੇਟ ਸੌਣਾ ਹੁੰਦਾ, ਇਹ ਆਪਦਾ ਲੇਟ ਸੌਂਦੀਆਂ ਮਾਵਾਂ ਧੀਆਂ, ਮੈਂ ਆਪਣਾ ਵੇਲੇ ਨਾਲ ਆਪਦਾ ਖਾ ਪੀ ਕੇ ਪੈ ਜਾਣਾ। ਤਾਂ ਸਾਡਾ ਸ਼ਡਿਊਲ ਆਪੋ ਆਪਣਾ।
ਹੂੰ।
ਆਪੇ ਇਹ ਆਪੇ ਸੈਟਲ ਹੋ ਗਿਆ।